ਅਮਰੀਕਾ ਵਿੱਚ ਸਿੱਖਾਂ ਬਾਰੇ ਜਾਗਰੂਕਤਾ ਸੰਬੰਧੀ ਹੇਠਲੇ ਪੱਧਰ ਦੀ ਝਲਕ ਪੇਸ਼ ਕਰਦਿਆਂ ਇੱਕ ਨਵੀਂ ਖੋਜ ਵਿੱਚ ਕਿਹਾ ਗਿਆ ਹੈ ਕਿ ਬਹੁਤੇ ਅਮਰੀਕੀ ਲੋਕ ਸਿੱਖਾਂ ਨੂੰ ਅਲ-ਕਾਇਦਾ ਦੇ ਮਾਰੇ ਗਏ ਮੁਖੀ ਉਸਾਮਾ ਬਿਨ ਲਾਦੇਨ ਨਾਲ ਜੋੜ ਕੇ ਦੇਖਦੇ ਨੇ ਤੇ ਬਹੁਤਿਆਂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਸਿੱਖ ਧਰਮ ਦਾ ਜਨਮ ਭਾਰਤ ਵਿੱਚ ਹੋਇਆ ਹੈ। ਅਮਰੀਕਾ ਦੇ ਬਹੁਤੇ ਵਸਨੀਕ ਦਸਤਾਰਧਾਰੀ ਸਿੱਖਾਂ ਨੂੰ ਅਲ-ਕਾਇਦਾ ਦੇ ਮ੍ਰਿਤਕ ਸਰਗਨਾ ਉਸਾਮਾ ਬਿਨ ਲਾਦੇਨ ਨਾਲ ਜੋੜ ਕੇ ਦੇਖਦੇ ਨੇ, ਜਿਸ ਤੋਂ ਉਹਨਾਂ ਦੀ ਸਿੱਖਾਂ ਬਾਰੇ ਸੀਮਤ ਜਾਣਕਾਰੀ ਦਾ ਪਤਾ ਲੱਗਦਾ ਹੈ ਕਿ ਬਹੁਤ ਹੀ ਘੱਟ ਅਮਰੀਕਨਸ ਨੂੰ ਸਿੱਖਾਂ ਬਾਰੇ ਜਾਣਕਾਰੀ ਹੈ। ਇਹ ਖੁਲਾਸਾ ਹੋਇਆ ਹੈ ਅਮਰੀਕਨ ਸਿੱਖਾਂ ਦੀ ਮੋਹਰੀ ਸੰਸਥਾ Sikh American Legal Defense and Education Fund ਅਤੇ ਸਟੈਨਫੋਰਡ ਯੂਨੀਵਰਸਿਟੀ ਵੱਲੋਂ ਟਰਬਨ ਮਿਥ ਨਾਮ ਤਹਿਤ ਕਰਵਾਏ ਗਏ ਸਰਵੇ ਨਾਲ। ਦਸਤਾਰ ਸੰਬੰਧੀ ਕਰਵਾਏ ਗਏ ਇਸ ਸਰਵੇ ਮੁਤਾਬਕ 49% ਅਮਰੀਕਨ ਇਹ ਸਮਝਦੇ ਨੇ ਕਿ ਸਿੱਖ ਵੀ ਇਸਲਾਮ ਧਰਮ ਦਾ ਹੀ ਇੱਕ ਫਿਰਕਾ ਹੈ ਅਤੇ 70% ਲੋਕ ਇੱਕ ਸਿੱਖ ਵਿਅਕਤੀ ਦੀ ਫੋਟੋ ਦੇਖ ਕੇ ਉਸ ਨੂੰ ਸਿੱਖ ਵਜੋਂ ਪਛਾਣ ਨਹੀਂ ਸਕਦੇ। ਇੱਥੇ ਹੀ ਬਸ ਨਹੀਂ, 79% ਅਮਰੀਕਾ ਵਾਸੀਆਂ ਨੂੰ ਇਹ ਨਹੀਂ ਪਤਾ ਕਿ ਸਿੱਖ ਧਰਮ ਦਾ ਜਨਮ ਭਾਰਤ ਵਿੱਚ ਹੋਇਆ ਹੈ। ਇਹ ਪ੍ਰਗਟਾਵੇ ਪਾਲੋ ਆਲਟੋ, ਕੈਲੀਫੋਰਨੀਆ ਵਿੱਚ ਰਿਲੀਜ਼ ਕੀਤੀ ਗਈ ਇੱਕ ਰਿਪੋਰਟ ਨਾਲ ਕੀਤੇ ਗਏ ਨੇ। ਇਸ ਰਿਪੋਰਟ ਅਨੁਸਾਰ 70% ਅਮਰੀਕੀ ਪਗੜੀਧਾਰੀ ਨੂੰ ਭੁਲੇਖੇ ਨਾਲ ਮੁਸਲਮ ਹੀ ਸਮਝ ਬੈਠਦੇ ਨੇ ਅਤੇ 48% ਲੋਕ ਅਜਿਹੇ ਵੀ ਨੇ ਜੋ ਸਿੱਖਾਂ ਨੂੰ ਹਿੰਦੂਆਂ, ਬੋਧੀਆਂ ਵਿੱਚੋਂ ਮੰਨਦੇ ਨੇ। American Legal Defense and Education Fund ਸੰਸਥਾ ਦੇ ਕਾਰਜਕਾਰੀ ਡਾਇਰੈਕਟਰ ਜਸਜੀਤ ਸਿੰਘ ਨੇ ਇਸ ਰਿਪੋਰਟ ਦੇ ਖੁਲਾਸਿਆਂ ਪ੍ਰਤੀ ਫਿਕਰਮੰਦੀ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇਹ ਖੋਜ ਰਿਪੋਰਟ ਸਾਡੇ ਜੀਵਨ ਢੰਗ ਅਤੇ ਸਾਡੀ ਅਸਲ ਪਛਾਣ ਪ੍ਰਤੀ ਬੇਹੱਦ ਨਾਜ਼ੁਕ ਸਥਿਤੀ ਵਾਲੀ ਹੈ। ਸਿੱਖ ਮੁਸਲਮਾਨਾਂ ਦੇ ਭੁਲੇਖੇ ਅਮਰੀਕਾ ਵਿੱਚ ਨਸਲੀ ਹਮਲਿਆਂ ਦਾ ਸ਼ਿਕਾਰ ਹੋ ਰਹੇ ਨੇ। ਜ਼ਿਕਰਯੋਗ ਹੈ ਕਿ ਬੀਤੇ ਸਾਲ ਇੱਕ ਹਥਿਆਰਬੰਦ ਨਕਾਬਪੋਸ਼ ਗੋਰੇ ਨੇ ਓਕ ਕ੍ਰੀਕ ਦੇ ਵਿਸਕੌਨਸਨ ਸਥਿਤ ਗੁਰਦੁਆਰੇ ਵਿੱਚ ਵੜ ਕੇ 6 ਸਿੱਖ ਸ਼ਰਧਾਲੂਆਂ ਨੂੰ ਮਾਰ ਦਿੱਤਾ ਸੀ ਅਤੇ ਕੁਝ ਦਿਨ ਪਹਿਲਾਂ ਵੀ ਸਿੱਖਾਂ ਉੱਤੇ ਜਾਨਲੇਵਾ ਹਮਲੇ ਕੀਤੇ ਗਏ, ਜਿਨ੍ਹਾਂ ਵਿੱਚ 3 ਸਿੱਖਾਂ ਦੀ ਮੌਤ ਹੋ ਗਈ ਹੈ। 9/11 ਦੇ ਅਮਰੀਕੀ ਹਮਲੇ ਤੋਂ ਬਾਅਦ ਸਿੱਖ ਆਪਣੀ ਪੱਗ ਕਰਕੇ ਨਸਲੀ ਹਿੰਸਾ ਦਾ ਸ਼ਿਕਾਰ ਹੋ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਇਹ ਵੀ ਜਾਣਦੇ ਹਾਂ ਕਿ ਅਸੀਂ ਆਪਣੀ ਧਾਰਮਿਕ ਪਛਾਣ ਪ੍ਰਤੀ ਪਏ ਖੱਪੇ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੂਰਨ ਦਾ ਯਤਨ ਕਰ ਸਕਦੇ ਹਾਂ, ਜਦੋਂ ਅਸੀਂ ਉਹਨਾਂ ਨੂੰ ਆਪਣੇ ਬਾਰੇ ਜਾਣੂ ਕਰਵਾ ਸਕੀਏ ਕਿ ਅਸੀਂ ਅਧਿਆਪਕ, ਡਾਕਟਰ, ਕੋਚ, ਮਾਤਾ-ਪਿਤਾ, ਭਰਾ, ਭੈਣ, ਮਿੱਤਰਤਾ, ਗੁਆਂਢ ਵਰਗੇ ਫਰਜ਼ਾਂ ਨੂੰ ਪੂਰੀ ਤਨਦੇਹੀ ਨਾਲ ਨਿਭਾਉਣ ਦੇ ਨਾਲ-ਨਾਲ ਸਮਾਜ ਸੇਵਾ ਦਾ ਕਾਰਜ ਵੀ ਕਰਦੇ ਹਾਂ। ਉਹਨਾਂ ਕਿਹਾ ਕਿ ਇਸ ਸਰਵੇ ਨਾਲ ਸਾਨੂੰ ਅਮਰੀਕਨਸ ਦੇ ਨਾਲ ਸਹਿਯੋਗ ਵਧਾਉਣ ਦੇ ਨਵੇਂ ਰਸਤਿਆਂ ਦੀ ਸੰਭਾਵਨਾ ਦਿਖਾਈ ਦਿੰਦੀ ਹੈ ਅਤੇ ਸਾਨੂੰ ਅਮਰੀਕਨਸ ਦਾ ਵਿਸ਼ਵਾਸ ਜਿੱਤਣ ਵਾਲੇ ਕਾਰਜ ਕਰਨ ਦੇ ਨਾਲ-ਨਾਲ ਇਸ ਪ੍ਰਤੀ ਜਾਗਰੂਕਤਾ ਫੈਲਾਉਣੀ ਚਾਹੀਦੀ ਹੈ ਕਿ ਅਸੀਂ ਵੀ ਅਮਰੀਕੀ ਭਾਈਚਾਰੇ ਦੀ ਬਿਹਤਰੀ ਲਈ ਸਰਗਰਮ ਹਾਂ। ਇਹ ਸਰਵੇ ਸਟੈਨਫੋਰਡ ਯੂਨੀਵਰਸਿਟੀ ਦੀ ਖੋਜੀ ਪੀਸ ਇਨੋਵੇਸ਼ਨ ਲੈਬ ਦੇ ਕੋਆਰਡੀਨੇਟਰ ਮਾਰਗੀਟਾ ਕਿਊ ਹੂਇਜ਼ ਦੀ ਅਗਵਾਈ ਵਿੱਚ ਕੀਤਾ ਗਿਆ ਹੈ। ਉਹਨਾਂ ਇਸ ਖੋਜ ਲਈ ਸਰਵੇ ਵਿੱਚ ਸੋਸ਼ਲ ਸਾਇੰਸ ਰਿਸਰਚ ਦੇ ਨਾਲ-ਨਾਲ ਸਿੱਖਾਂ ਅਤੇ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਜਥੇਬੰਦੀਆਂ ਦੇ ਆਗੂਆਂ ਨਾਲ ਇੰਟਰਵਿਊ ਵੀ ਕੀਤੀਆਂ ਨੇ। ਇਸ ਖੋਜ ਦੇ ਮੋਢੀ ਨੇ ਇਸ ਗੱਲ ਤੇ ਤਸੱਲੀ ਪ੍ਰਗਟਾਈ ਹੈ ਕਿ ਖੋਜ ਦੇ ਦੌਰਾਨ ਭਰਮ ਭੁਲੇਖਿਆਂ ਦਾ ਪਤਾ ਲੱਗ ਗਿਆ ਹੈ ਅਤੇ ਆਪਸੀ ਵਿਸ਼ਵਾਸ ਬਹਾਲੀ ਨਾਲ ਇਸ ਖੱਪੇ ਨੂੰ ਪੂਰ ਕੇ ਟਿਕਾਊ ਅਮਨ ਦੀ ਕਾਇਮੀ ਕੀਤੀ ਜਾ ਸਕਦੀ ਹੈ। Bureau report, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ।
ਆਪਾਂ ਮਿਲਾਂਗੇ Facebook ਤੇ। ਅਸੀਂ ਦਿਖਾਂਗੇ YouTube ਤੇ। ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।